ਸਤਿ ਸ਼੍ਰੀ ਅਕਾਲ ਬੱਚੋ, ਤੁਹਾਡਾ ਸਵਾਗਤ ਹੈ ਸਾਡੇ YouTube channel Azmin Education ਤੇ। ਅੱਜ ਅਸੀਂ ਕਰਾਂਗੇ ਪੰਜਾਬ ਬੋਰਡ ਦੇ ਪੰਜਵੀਂ ਜਮਾਤ ਦੇ ਸਾਰੇ ਪੇਪਰ ਕਰਾਂਗੇ ਅਸੀਂ ਪੂਰੇ ਸੋਲਵ ਜਿਹੜੇ ਹੋਣੇ ਨੇ ਤੇ ਸਾਰੇ ਇਸ ਮੈਥ, ਸਾਇੰਸ, ਇੰਗਲਿਸ਼, ਪੰਜਾਬੀ, ਹਿੰਦੀ ਸਾਰੇ ਪੇਪਰ ਅਸੀਂ ਕਰਾਂਗੇ, ਠੀਕ ਹੈ। ਇਹਨੂੰ ਧਿਆਨ ਨਾਲ ਪੜ੍ਹਨਾ। ਚਲੋ ਸ਼ੁਰੂ ਕਰਦੇ ਹਾਂ। ਪਹਿਲਾ ਪੇਪਰ ਹੈ ਪੰਜਾਬੀ ਦਾ। ਪਹਿਲਾ ਕੁਐਸਚਨ, ਪੈਰੇ ਨੂੰ ਪੜ੍ਹ ਕੇ ਦਿੱਤੇ ਗਏ ਪੰਜ ਪ੍ਰਸ਼ਨਾਂ ਵਿੱਚੋਂ ਕਿਸੇ ਤਿੰਨ ਪ੍ਰਸ਼ਨਾਂ ਦੇ ਉੱਤਰ ਦਿਓ। ਇਹ ਸਾਨੂੰ ਇੱਕ ਪੈਰਾ ਦਿੱਤਾ ਹੋਇਆ, ਇਹ ਤੁਸੀਂ ਚੰਗੀ ਤਰ੍ਹਾਂ ਪੜ੍ਹ ਲੈਣਾ ਹੈ ਤੇ ਇਹਦੇ ਵਿੱਚੋਂ ਹੀ ਅਸੀਂ ਆਨਸਰ ਲੱਭ ਕੇ ਦੇਣੇ ਹਨ, ਠੀਕ ਹੈ। ਚਲੋ ਚੱਲਦੇ। ਪਹਿਲਾ ਸਵਾਲ, ਮਾਂ ਜੀ ਨੇ ਕਮੀਜ਼ ਬਣਾਉਣ ਵਾਸਤੇ ਕਿਹੜੀ ਫੁਲਕਾਰੀ ਦੇਣ ਲਈ ਕਿਹਾ ਸੀ? ਮਾਂ ਜੀ ਨੇ ਕਮੀਜ਼ ਬਣਾਉਣ ਲਈ ਟੂਲ ਦੀ ਫੁਲਕਾਰੀ, ਟੂਲ ਦੀ ਫੁਲਕਾਰੀ ਦੇਣ ਲਈ ਕਿਹਾ ਸੀ। ਮਾਂ ਜੀ ਅਤੇ ਹਰਮੀਤ ਫੁਲਕਾਰੀ ਕੱਢਣ ਲਈ ਕਿੱਥੇ ਗਏ ਸਨ? ਮਾਂ ਜੀ ਅਤੇ ਹਰਮੀਤ ਫੁਲਕਾਰੀ ਕੱਢਣ ਲਈ ਅੰਦਰ ਸਬਾਤ ਚਲੇ ਗਏ ਸਨ। ਸੰਦੂਕ ਵਿੱਚ ਕੀ ਪਿਆ ਸੀ? ਸੰਦੂਕ ਵਿੱਚ ਬਹੁਤ ਸਾਰੇ ਬਾਗ ਅਤੇ ਫੁਲਕਾਰੀਆਂ ਪਈਆਂ ਸਨ। ਕਿਹੜੀ ਚੀਜ਼ ਨਹੀਂ ਵੇਚਣੀ ਚਾਹੀਦੀ? ਸ਼ਗਨਾਂ ਦੀ ਚੀਜ਼ ਨਹੀਂ ਵੇਚਣੀ ਚਾਹੀਦੀ। ਹਰਮੀਤ ਨੂੰ ਫੁਲਕਾਰੀ ਕੌਣ ਵਿਖਾ ਰਿਹਾ ਸੀ? ਹਰਮੀਤ ਨੂੰ ਫੁਲਕਾਰੀਆਂ ਮਾਂ ਜੀ ਵਿਖਾ ਰਹੇ ਸੀ। ਠੀਕ ਹੈ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਸ਼ੇਅਰ ਜ਼ਰੂਰ ਕਰੋ। ਹੁਣ ਅਸੀਂ ਮਿਲਾਨ ਕਰਨਾ ਹੈ। ਮੋਹਰਾਂ ਦਾ ਮਤਲਬ ਹੁੰਦਾ ਹੈ ਸਿੱਕੇ, ਧਰੋਹ ਦਾ ਮਤਲਬ ਹੁੰਦਾ ਹੈ ਧੋਖਾ ਦੇਣਾ, ਪਾਲ ਕਤਾਰ ਹੁੰਦੀ ਹੈ, ਲਾਈਨ ਹੁੰਦੀ ਹੈ, ਵਿਉਂਤ ਦਾ ਮਤਲਬ ਹੁੰਦਾ ਹੈ ਤਰਕੀਬ ਬਣਾਉਣੀ। ਦਿੱਤੇ ਗਏ ਸ਼ਬਦਾਂ ਵਿੱਚ ਵਾਕ ਬਣਾਉਣਾ। ਚੌਂਕੀ, ਅੱਜ ਅਸੀਂ ਮਾਤਾ ਦੀ ਚੌਂਕੀ ਭਰਾਂਗੇ। ਹਮਲਾ, ਬਾਬਰ ਨੇ ਭਾਰਤ ਤੇ ਜ਼ਬਰਦਸਤ ਹਮਲਾ ਕੀਤਾ ਸੀ। ਮੁਖੀ, ਪਿਤਾ ਹੀ ਘਰ ਦਾ ਅਸਲੀ ਮੁਖੀ ਹੁੰਦਾ ਹੈ। ਠੀਕ ਹੈ, ਇਸ ਵਿੱਚ ਵਿਸ਼ਰਾਮ ਚਿੰਨ੍ਹ ਲਗਾਉਣੇ ਹਨ, ਇਹਨੂੰ ਧਿਆਨ ਨਾਲ ਪੜ੍ਹ ਕੇ ਤੁਸੀਂ ਵਿਸ਼ਰਾਮ ਚਿੰਨ੍ਹ ਲਗਾ ਲਿਓ। ਹੇਠ ਦਿੱਤੀਆਂ ਖਾਲੀ ਥਾਂ ਢੁਕਵੀਂ ਕਿਰਿਆ ਭਰੋ। ਅੱਜ ਨਦੀ ਵਿੱਚ ਡੈਸ਼ ਪਾਣੀ ਸੀ। ਅੱਜ ਨਦੀ ਵਿੱਚ ਬਹੁਤਾ ਪਾਣੀ ਸੀ। ਉਹ ਡੈਸ਼ ਨਦੀ ਪਾਰ ਕਰ ਰਹੇ ਸਨ। ਉਹ ਹੌਲੀ ਹੌਲੀ ਨਦੀ ਪਾਰ ਕਰ ਰਹੇ ਸਨ। ਪਾਣੀ ਦਾ ਵਹਾਅ ਤੇਜ਼ ਸੀ। ਡਰਾਈਵਰ ਬੱਸਾਂ ਉੱਚੀ ਥਾਂ ਖੜ੍ਹੀਆਂ ਕਰ ਦਿੰਦੇ ਸਨ। ਚਲੋ ਜੀ, ਪੰਜਾਬੀ ਦਾ ਹੋ ਗਿਆ। ਹੁਣ ਅਸੀਂ ਚੱਲਦੇ ਹਾਂ ਮੈਥ ਦੇ ਪੇਪਰ, ਗਣਿਤ ਦਾ, ਪੰਜਵੀਂ ਜਮਾਤ ਦਾ ਪ੍ਰੀ ਬੋਰਡ ਪੇਪਰ। 12 ਕਿਲੋਗ੍ਰਾਮ 625 ਗ੍ਰਾਮ ਨੂੰ ਅਸੀਂ 12.625 ਕਿਲੋਗ੍ਰਾਮ ਲਿਖਾਂਗੇ। 1 ਕਿਲੋਗ੍ਰਾਮ 1000 ਗ੍ਰਾਮ ਦੇ ਬਰਾਬਰ ਹੁੰਦਾ ਹੈ। 2.125 ਲੀਟਰ ਮਤਲਬ 2 ਲੀਟਰ 125 ਮਿਲੀ ਲੀਟਰ। ਸਹੀ ਤੇ ਗਲਤ ਦਾ ਨਿਸ਼ਾਨ ਲਾਣਾ ਹੈ। 0 ਤੋਂ 90 ਦੇ ਵਿਚਕਾਰ ਬਣੇ ਕੋਣ ਨੂੰ ਨਿਊਨ ਕੋਣ ਕਹਿੰਦੇ ਹਨ, ਬਿਲਕੁਲ ਸਹੀ। 75 ਦਾ ਕੋਣ ਸਮਕੋਣ ਆ, ਗਲਤ। 90 ਦਾ ਕੋਣ ਸਮਕੋਣ ਹੁੰਦਾ ਹੈ। ਕੋਣ ਮਾਪ ਵਿੱਚ ਦੋ ਸਕੇਲ ਹੁੰਦੇ ਹਨ, ਬਿਲਕੁਲ ਦੋ ਸਕੇਲ ਹੁੰਦੇ ਹਨ। ਅਸੀਂ ਇਹਨਾਂ ਨੂੰ ਜੋੜ ਕਰਨਾ ਹੈ। ਇਹਨਾਂ ਦਾ ਜੋੜ ਅਸੀਂ ਕੀਤਾ ਹੈ, ਤੁਸੀਂ ਵੀ ਚੈੱਕ ਕਰ ਲੈਣਾ ਹੈ ਤੇ ਸਾਡਾ ਆਨਸਰ ਆਇਆ ਹੈ 96016।
4 ਸੈਂਟੀਮੀਟਰ ਭੁਜਾ ਵਾਲੇ ਘਣ ਦਾ ਆਇਤਨ ਪਤਾ ਕਰੋ। ਘਣ ਦਾ ਜਿਹੜਾ ਆਇਤਨ ਹੁੰਦਾ, ਹੁੰਦਾ ਭੁਜਾ ਗੁਣਾ ਭੁਜਾ ਗੁਣਾ ਭੁਜਾ। ਇੱਥੇ ਭੁਜਾ 4 ਦਿੱਤੀ ਹੋਈ ਹੈ ਤਾਂ 4 ਗੁਣਾ 4 ਗੁਣਾ 4, 4 ਚੌਕੇ 16, ਚੌਕੇ 64 ਸੈਂਟੀਮੀਟਰ ਦਾ ਘਣ। ਇੱਕ ਪ੍ਰਾਇਮਰੀ ਸਕੂਲ ਦੇ ਵੱਖ-ਵੱਖ ਜਮਾਤਾਂ ਵਿਦਿਆਰਥੀ ਦਿੱਤੇ ਆ, ਉਹਦੀ ਸਾਰਣੀ ਬਣਾਉਣੀ ਹੈ। ਇੱਦਾਂ ਤੁਸੀਂ ਇੱਕ ਟੇਬਲ ਬਣਾ ਲੈਣਾ ਹੈ, ਠੀਕ ਹੈ। ਉਸ 'ਚ ਜਮਾਤ ਤੇ ਵਿਦਿਆਰਥੀ ਲਿਖ ਲੈਣੇ ਨੇ। ਪਹਿਲੀ ਜਮਾਤ 'ਚ 50 ਵਿਦਿਆਰਥੀ ਨੇ, ਦੂਸਰੀ 'ਚ 45 ਨੇ, ਤੀਸਰੀ 'ਚ 56 ਨੇ, ਚੌਥੀ 'ਚ 36 ਨੇ, ਪੰਜਵੀਂ 'ਚ 60 ਨੇ। ਇੱਦਾਂ ਸਾਹਮੋ ਸਾਹਮਣੇ ਲਿਖ ਲੈਣੇ ਹਨ। ਜੇਕਰ ਕੰਪਿਊਟਰ ਦਾ ਮੁੱਲ 15,560 ਹੈ ਅਤੇ ਲੈਪਟਾਪ ਦਾ ਮੁੱਲ ਕੰਪਿਊਟਰ ਦੇ ਮੁੱਲ ਤੋਂ 9050 ਵੱਧ ਹੈ ਤਾਂ ਲੈਪਟਾਪ ਦਾ ਮੁੱਲ ਪਤਾ ਕਰੋ। ਕੰਪਿਊਟਰ ਦੇ ਮੁੱਲ 'ਚੋਂ 9005 ਵੱਧ ਹੈ ਤਾਂ ਜੋੜ ਦੇਣਾ ਹੈ ਤੇ ਇਹ ਲੈਪਟਾਪ ਦਾ ਮੁੱਲ ਆ ਗਿਆ 24,610 ਰੁਪਏ। ਕੰਪਿਊਟਰ ਤੇ ਲੈਪਟਾਪ ਦਾ ਕੁੱਲ ਮੁੱਲ ਕਿੰਨਾ ਹੈ? ਕੰਪਿਊਟਰ ਦਾ ਕੁੱਲ ਮੁੱਲ, ਲੈਪਟਾਪ ਦਾ ਕੁੱਲ ਮੁੱਲ ਆਇਆ 2460 660 10 ਤੇ ਲੈਪਟਾਪ ਦਾ ਮੁੱਲ ਦਿੱਤਾ ਹੈ 15,560 ਤੇ ਕੁੱਲ ਬਣ ਗਿਆ 40,170 ਰੁਪਏ। ਅੰਕ 93407 ਦੀ ਵਰਤੋਂ ਕਰਦੇ ਹੋਏ ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਅਤੇ ਛੋਟੀ ਤੋਂ ਛੋਟੀ ਸੰਖਿਆ ਪਤਾ ਕਰੋ। ਇਹਨਾਂ ਦਾ ਅੰਤਰ ਵੀ ਪਤਾ ਕਰੋ। ਵੱਡੀ ਤੋਂ ਵੱਡੀ ਸੰਖਿਆ ਹੈ 97430, ਛੋਟੀ ਤੋਂ ਛੋਟੀ ਸੰਖਿਆ ਹੈ 30479, ਯਾਨੀ 30,479, 97,430 ਰੁਪਏ। ਤਿਉਹਾਰ ਮੌਕੇ ਕਿਸੇ ਮਿਠਾਈ ਦੀ ਦੁਕਾਨ ਵਿੱਚ ਇੱਕ ਹਫ਼ਤੇ ਵਿੱਚ ਵਰਤੀ ਗਈ ਦੁੱਧ ਦੀ ਮਾਤਰਾ, ਇਹ ਸਾਨੂੰ ਦਿੱਤਾ ਗਿਆ ਹੈ। ਦੁੱਧ ਦੀ ਮਾਤਰਾ ਦਾ ਇੱਕ ਗ੍ਰਾਫ ਦਿੱਤਾ ਗਿਆ ਹੈ। ਸਭ ਤੋਂ ਘੱਟ ਦੁੱਧ ਕਿਹੜੇ ਦਿਨ ਵਰਤਿਆ ਗਿਆ? ਸਭ ਤੋਂ ਘੱਟ ਦੁੱਧ ਬੁੱਧਵਾਰ ਵਾਲੇ ਦਿਨ ਵਰਤਿਆ ਗਿਆ। ਕਿੰਨਾ? 100 ਲੀਟਰ। ਕਿੰਨਾ? 100 ਲੀਟਰ, ਠੀਕ ਹੈ ਜੀ। ਵੀਰਵਾਰ ਅਤੇ ਸ਼ੁੱਕਰਵਾਰ ਨੂੰ ਕੁੱਲ ਕਿੰਨਾ ਦੁੱਧ ਵਰਤਿਆ ਗਿਆ? ਵੀਰਵਾਰ ਨੂੰ ਜਿਹੜਾ ਦੁੱਧ ਵਰਤਿਆ ਗਿਆ ਉਹ 250 ਸੀ ਤੇ ਸ਼ੁੱਕਰਵਾਰ ਨੂੰ ਜਿਹੜਾ ਵਰਤਿਆ ਗਿਆ ਉਹ 300 ਸੀ। ਤਾਂ 250 ਪਲੱਸ 300 ਕਿੰਨਾ ਬਣ ਗਿਆ? 550 ਲੀਟਰ। ਚਲੋ ਜੀ, ਇਸ ਤੋਂ ਬਾਅਦ ਹੁਣ ਸਾਡਾ ਪੇਪਰ ਆ ਗਿਆ ਇੰਗਲਿਸ਼ ਜਮਾਤ ਦਾ, ਪੰਜਵੀਂ ਦਾ ਪ੍ਰੀ ਬੋਰਡ। ਸਾਨੂੰ ਇੱਕ ਪੈਰਾ ਦਿੱਤਾ ਹੈ ਜਿਹਦਾ ਅਸੀਂ ਪੰਜਾਬੀ ਚ ਕਰ ਸਕਦੇ ਹਾਂ। ਅਸੀਂ ਇਸ ਵਿੱਚ ਪੈਰਾ ਵਿੱਚੋਂ ਆਨਸਰ ਲੱਭਣੇ ਹਨ। Who was not the silent spectator? Satguru Shri Ram Singh ji, ਠੀਕ ਹੈ, was not a silent spectator. What was the name of party formed by Satguru Shri Ram Singh Ji? Sant Khalsa. Who attacked Malerkotla? Kuka attacked Malerkotla. Change the plural, ਬਹੁਵਚਨ ਬਣਾਉਣੇ ਹਨ। ਆਫੀਸਰ, ਆਫੀਸਰਸ, ਪਿੱਛੇ ਐਸ ਲਾ ਦੇਣਾ ਹੈ। ਗਰੁੱਪ, ਗਰੁੱਪਸ, ਐਸ ਲਾ ਦੇਣਾ ਇਹਦੇ ਵਿੱਚ। ਇੱਕ ਸਾਨੂੰ ਪਿਕਚਰ ਦਿੱਤੀ ਗਈ ਹੈ, ਉਹਨੂੰ ਪੜ੍ਹ ਕੇ ਆਨਸਰ ਦੇਣਾ ਹੈ। ਪਹਿਲਾ ਲਿਖਿਆ, Sun gives us light, ਸੂਰਜ ਸਾਨੂੰ ਰੋਸ਼ਨੀ ਦਿੰਦਾ ਹੈ। Elephant is very big animal, ਜਿਹੜਾ ਹਾਥੀ ਹੈ ਉਹ ਇੱਕ ਬਹੁਤ ਵੱਡਾ ਜਾਨਵਰ ਹੈ।
Write name of birds, any six, ਛੇ ਵਰਡ ਦਾ। ਪੈਰਟ ਯਾਨੀ ਕਿ ਤੋਤਾ, ਆਊਲ ਯਾਨੀ ਕਿ ਉੱਲੂ, ਕ੍ਰੋ ਯਾਨੀ ਕਿ ਕਾਂ, ਡੱਕ, DUCK, ਡੱਕ ਮਤਲਬ ਬਤਕ, ਪਿਜਨ, PIGON, Pigeon ਮਤਲਬ ਕਬੂਤਰ, ਪੀਕੋਕ ਮਤਲਬ ਮੋਰ। ਇਹ ਯਾਦ ਕਰ ਲੈਣਾ। ਇਸ ਤੋਂ ਇਲਾਵਾ ਤੁਸੀਂ ਕੋਈ ਹੋਰ ਵੀ ਲਿਖ ਸਕਦੇ ਹੋ। Do as directed. Fill the blanks with suitable option. Jaspreet is taller than Rajan. The girl will sing a song. There is an apple and a banana in the plate. They will watch the show at 7 p.m. Punctuate the following sentence. Rewrite. He said to me, "I love my India." He the H ਬੜਾ ਹੋ ਜਾਏਗਾ। He said to me, ਉਰੇ ਕੋਮਾ, ਫਿਰ ਪੁੱਠੇ ਕੋਮੇ, ਆਈ ਬੜਾ ਆ ਜਾਏਗਾ। Love my India, India the ਆਈ ਬੜਾ ਤੇ ਫੁੱਲ ਸਟਾਪ ਤੇ ਇਨਵਰਟਡ ਕੋਮੇ। Complete the sentence with plural from the star. The stars, ਇਹਦੇ ਨਾਲ ਐਸ ਲੱਗ ਜਾਏਗਾ। Make sentence for the given word. Officer the sentence ਬਣਾਉਣਾ ਹੈ। He is an officer in the navy. ਉਹ ਨੇਵੀ ਵਿੱਚ ਇੱਕ ਅਫਸਰ ਹੈ। Body. His body is very thin. ਉਹਦੀ ਬੋਡੀ ਬਹੁਤ ਪਤਲੀ ਹੈ। Harmful. Smoking is harmful to your health. ਨਸ਼ਾ ਤੁਹਾਡੇ ਲਈ ਜਾਂ ਸਿਗਰਟ ਤੁਹਾਡੇ ਲਈ ਹਾਰਮਫੁਲ ਹੈ। Teacher. The teacher told us a funny story. ਇੱਥੇ ਕੀ ਆਏਗਾ? ਸਟੋਰੀ। ਠੀਕ ਹੈ ਜੀ, ਫਨੀ ਸਟੋਰੀ। ਅੱਗੇ ਆ ਗਿਆ ਤੁਹਾਡਾ ਪੇਪਰ, ਠੀਕ ਹੈ ਜੀ, ਸਾਇੰਸ ਦਾ ਪੇਪਰ, ਵਾਤਾਵਰਣ ਸਿੱਖਿਆ ਦਾ ਪੇਪਰ, ਠੀਕ ਹੈ। ਖਾਲੀ ਥਾਵਾਂ ਭਰਨੇ ਨੇ। ਮਿੱਟੀ ਵਿੱਚ ਪੋਸ਼ਕ ਤੱਤਾਂ ਦੀ ਪੂਰਤੀ ਲਈ ਖਾਦ ਪਾਈ ਜਾਂਦੀ ਹੈ। ਸਾਡੇ ਸਰੀਰ ਦਾ ਤਾਪਮਾਨ ਸਥਿਰ ਰਹਿੰਦਾ ਹੈ। ਖੱਟੇ ਫਲਾਂ ਤੋਂ ਵਿਟਾਮਿਨ ਸੀ ਮਿਲਦਾ ਹੈ। ਸਾਡੇ ਸਰੀਰ ਵਿੱਚ ਲੋਹੇ ਦੀ ਕਮੀ ਨਾਲ ਅਨੀਮੀਆ ਹੋ ਜਾਂਦਾ ਹੈ। ਪਹਾੜਾਂ ਵਿੱਚ ਫਲਾਣੇਦਾਰ ਢਲਾਣਦਾਰ ਛੱਤਾਂ ਵਾਲੇ ਘਰ ਬਣਾਏ ਜਾਂਦੇ ਹਨ। ਮਿਲਾਨ ਕਰਨਾ। ਤਖਤ ਅਕਬਰੀ ਕਲਾਨੌਰ ਵਿੱਚ ਹੈ, ਆਮ ਖਾਸ ਬਾਗ ਸਰਹੰਦ ਵਿੱਚ ਹੈ, ਬੁੱਧ ਸਤੂਪ ਸੰਘੋਲ ਵਿੱਚ ਹੈ ਤੇ ਸਰਾਏ ਅਕਬਰ ਅਮਾਨਤ ਖਾਂ ਵਿੱਚ ਹੈ। ਠੀਕ ਹੈ ਜੀ। ਪਾਣੀ ਨੂੰ 0 ਡਿਗਰੀ ਸੈਂਟੀਗ੍ਰੇਡ ਤੱਕ ਠੰਡਾ ਕਰਨ ਤੇ ਪਾਣੀ ਵਿੱਚ ਕੀ ਬਦਲਾਅ ਆਉਣਗੇ? ਪਾਣੀ ਨੂੰ 0 ਡਿਗਰੀ ਸੈਂਟੀਗ੍ਰੇਡ ਤੱਕ ਠੰਡਾ ਕਰਨ ਤੇ ਪਾਣੀ ਜੰਮਣਾ ਸ਼ੁਰੂ ਹੋ ਜਾਂਦਾ ਹੈ ਅਤੇ ਬਰਫ਼ ਯਾਨੀ ਕਿ ਠੋਸ ਬਣ ਜਾਂਦਾ ਹੈ। ਘਰ ਬਣਾਉਣ ਲਈ ਵਰਤੀ ਜਾਣ ਵਾਲੀ ਆਧੁਨਿਕ ਸਮੱਗਰੀ ਬਾਰੇ ਲਿਖੋ। ਘਰ ਬਣਾਉਣ ਲਈ ਆਧੁਨਿਕ ਸਮੱਗਰੀ ਹੈ ਸੀਮਿੰਟ, ਰੇਤਾ, ਬਜਰੀ, ਲੱਕੜ, ਲੋਹਾ। ਪਨੀਰ, ਮਟਰ ਤੇ ਦਾਲਾਂ ਵਿੱਚ ਮੁੱਖ ਤੌਰ ਤੇ ਕਿਹੜਾ ਪੋਸ਼ਕ ਪਾਇਆ ਜਾਂਦਾ ਹੈ? ਪਨੀਰ ਵਿੱਚ ਵਿਟਾਮਿਨ ਡੀ ਅਤੇ ਕੈਲਸ਼ੀਅਮ ਪਾਇਆ ਜਾਂਦਾ ਹੈ ਜ਼ਿਆਦਾ ਮਾਤਰਾ ਵਿੱਚ। ਮਟਰ 'ਚ ਪ੍ਰੋਟੀਨ, ਸੋਡੀਅਮ, ਕੈਲਸ਼ੀਅਮ, ਆਇਰਨ ਮਤਲਬ ਲੋਹਾ ਤੇ ਪੋਟਾਸ਼ੀਅਮ ਪਾਇਆ ਜਾਂਦਾ ਹੈ। ਦਾਲਾਂ ਵਿੱਚ ਵਿਟਾਮਿਨ, ਪ੍ਰੋਟੀਨ, ਲੋਹਾ, ਜ਼ਿੰਕ, ਫੋਲੇਟ ਤੇ ਮੈਗਨੀਸ਼ੀਅਮ ਆਦਿ ਧਾਤਾਂ ਜਾਂ ਖਣਿਜ ਪਾਏ ਜਾਂਦੇ ਹਨ।
ਤੁਹਾਡੇ ਗੁਆਂਢ ਵਿੱਚ ਕਿਹੜੀਆਂ ਸਾਂਝੀਆਂ ਥਾਵਾਂ ਹਨ? ਉਹਨਾਂ ਦੇ ਕਿਹੜੇ ਕਿਹੜੇ ਕਾਰਜ ਕੀਤੇ ਜਾਂਦੇ ਹਨ? ਸਾਂਝੀਆਂ ਥਾਵਾਂ ਨੇ, ਇੱਥੇ ਕਾਰਜ ਨੇ। ਮੰਦਰ, ਮਸਜਿਦ, ਗੁਰਦੁਆਰਾ ਪੂਜਾ ਪਾਠ ਅਤੇ ਧਾਰਮਿਕ ਕੰਮਾਂ ਲਈ, ਸ਼ਮਸ਼ਾਨ ਘਾਟ ਮੁਰਦੇ ਜਾਂ ਡੈੱਡ ਬੋਡੀਆਂ ਨੂੰ ਫੂਕਣ ਲਈ, ਜੰਝ ਘਰ ਵਿਆਹ ਸ਼ਾਦੀਆਂ ਲਈ, ਸਕੂਲ ਪੜ੍ਹਾਈ ਲਈ, ਆਂਗਣਵਾੜੀ ਛੋਟੇ ਬੱਚਿਆਂ ਦੀ ਦੇਖਭਾਲ ਲਈ। ਜਲ ਚੱਕਰ ਦਾ ਚਿੱਤਰ ਤੁਹਾਡੀ ਬੁੱਕ ਵਿੱਚ ਬਣਿਆ ਹੋਇਆ, ਉੱਥੇ ਦੇਖ ਕੇ ਤੁਸੀਂ ਕਰ ਲੈਣਾ ਹੈ। ਹੁਣ ਪੰਜਵੀਂ ਜਮਾਤ ਦਾ ਹਿੰਦੀ ਦਾ ਪੇਪਰ, ਠੀਕ ਹੈ ਜੀ। ਇਸ 'ਚ ਵੀ ਪਹਿਲਾਂ ਇੱਕ ਪੈਰਾ ਦਿੱਤਾ ਹੋਇਆ ਹੈ, ਉਸ ਪੈਰੇ ਵਿੱਚੋਂ ਪੜ੍ਹ ਕੇ ਅਸੀਂ ਉੱਤਰ ਦੇਣੇ ਹਨ। दीपा नदी के किनारे क्या करने जाती थी? दीपा नदी के किनारे कपड़े धोने जाती थी। बहादुर शब्द से क्या? बहादुर शब्द का अर्थ है निडर, जो ना डरता हो। दीपा के गांव का क्या नाम था? दीपा के गांव का नाम माधोपुर था। दीपा के घर का काम क्यों करना पड़ता था? दीपा के पिताजी शहर में नौकरी करते थे और माता बीमार रहती थी, इसलिए दीपा को घर का काम करना पड़ता था। बीमार शब्द का विलोम यानी उल्ट शब्द है। बीमार शब्द का उल्ट शब्द होता है स्वास्थ्य। अनेक शब्दों के लिए एक शब्द में उत्तर दें। जिसका मूल ना हो, अमूल्य या अनमोल। दिए गए दो अर्थपूर्ण वाक्य। मृत्यु, जिंदगी का अंतिम सच मृत्यु है। इंद्रधनुष, बारिश के बाद आसमान में इंद्रधनुष बनता है। निम्नलिखित शब्दों को शब्द के अनुसार सही क्रम लिखे। सबसे पहले गीत आएगा, फिर पंजाब आएगा, फिर पेड़ आएगा और फिर शिक्षा आएगी। प्रेम का मतलब होता है प्यार। पावन मतलब शुद्ध। आंखों में चमक आना, अपने बेटे को देखकर पिताजी की आंखों में चमक आ गई। टस से मस ना होना, कोई असर ना होना। उसको जितना भी समझाओ वो टस से मस नहीं होता। ਠੀਕ ਹੈ, ਇਹ ਤੁਹਾਡੀ ਬੁੱਕ ਦੇ ਕੁਐਸਚਨ ਨੇ, ਤੁਸੀਂ ਇਹ ਪੜ੍ਹ ਕੇ ਲੱਭ ਲੈਣੇ ਨੇ। रिक्त स्थान पर गुरु जी ने मानवता के कल्याण के लिए अनेक यात्राएं की। ਕਲਿਆਣ, ਇਹ ਤੁਹਾਡੀ ਬੁੱਕ ਦੇ ਨੇ, ਠੀਕ ਹੈ, ਇਹਨੂੰ ਕਰ ਲੈਣਾ ਤੇ ਸਾਡੇ ਚੈਨਲ Azmin Education ਨੂੰ ਜਰੂਰ ਸਬਸਕ੍ਰਾਈਬ ਕਰੋ। ਜੇ ਤੁਸੀਂ ਇਸ ਦੀ PDF ਚਾਹੁੰਦੇ ਹੋ ਇਹ ਸੋਲਵ, ਤਾਂ ਸਾਡੇ YouTube channel ਤੋਂ ਇਲਾਵਾ ਸਾਡਾ ਇੱਕ ਟੈਲੀਗ੍ਰਾਮ ਚੈਨਲ ਹੈ Azmin Education, ਤੁਸੀਂ ਸਰਚ ਕਰੋਗੇ, ਠੀਕ ਹੈ, ਤੁਹਾਨੂੰ ਮਿਲ ਜਾਏਗਾ, ਉੱਥੇ ਅਸੀਂ ਇਹ ਪਾ ਦੇਂਗੇ। ਟੈਲੀਗ੍ਰਾਮ ਦਾ ਲਿੰਕ ਵੀ ਮੈਂ ਸ਼ੇਅਰ ਕਰ ਦਾਂਗਾ ਥੱਲੇ ਡਿਸਕ੍ਰਿਪਸ਼ਨ 'ਚ, ਉੱਥੇ ਜਾ ਕੇ ਤੁਸੀਂ ਇਹ PDF download ਕਰ ਸਕਦੇ ਹੋ। ਧੰਨਵਾਦ।